ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਦਾ ਬਹੁਤ ਵੱਡਾ ਯਾਨੀ ਖੁਲਾਸਾ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। ਇਮਾਨ ਸਿੰਘ ਖਾਰਾ, ਵਕੀਲ ਇਮਾਨ ਸਿੰਘ ਖਾਰਾ ਵੱਲੋਂ ਇੱਕ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਕਿ ਕੌਮ ਦੇ ਵਿੱਚ ਦਿੱਤੀ ਗਈ ਆ, ਤਾਂ ਉਹਦਾ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬੜੇ ਲੰਬੇ ਸਮੇਂ ਤੋਂ ਸਾਡੇ ਪੰਜਾਬ ਦੇ ਲੋਕਾਂ ਨੇ ਔਰ ਪੰਜਾਬ ਦੀ ਜਨਤਾ ਨੇ, ਖਾਸ ਕਰਕੇ ਉਹਨਾਂ ਲੋਕਾਂ ਨੂੰ ਬੜੀ ਉਡੀਕ ਸੀ ਜਿਨ੍ਹਾਂ ਨੇ ਉਹਨੂੰ ਚਾਰ ਲੱਖ ਤੋਂ ਵੱਧ ਵੋਟਾਂ ਪਾ ਕੇ ਪਾਰਲੀਮੈਂਟ ਦਾ ਮੈਂਬਰ ਬਣਾਇਆ, ਤੇ ਡਿਬਰੂਗੜ੍ਹ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਬਿਲਕੁਲ ਨਿਸ਼ਚਿਤ ਪੱਕੇ ਰੂਪ ਦੇ ਵਿੱਚ, ਜਿਹੜੀ ਤੁਹਾਡੇ ਸਾਹਮਣੇ ਮੈਂ ਵੀਡੀਓ ਸੁਣਾਉਣ ਜਾ ਰਿਹਾ ਤੇ ਉਹਦੀ ਖੁਸ਼ਖਬਰੀ ਇਮਾਨ ਸਿੰਘ ਖਾਰਾ ਦੇ ਰਹੇ ਨੇ, ਵਕੀਲ ਇਮਾਨ ਸਿੰਘ ਖਾਰਾ। ਔਰ ਦੂਜੇ ਪਾਸੇ ਜਿਹੜਾ ਕਿ ਸਰਬਜੀਤ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਨੇ ਵੀ ਆਪਣੀ ਜਿਹੜੀ ਇੱਕ ਲੰਬੇ ਸਮੇਂ ਤੋਂ ਜਿਹੜੀ ਮੁਹਿੰਮ ਰਚੀ ਸੀ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਰਿਹਾਈ ਦੇ ਵਿੱਚ। ਤੇ ਬਹੁਤ ਵੱਡੀ ਗੱਲ ਉਹਨਾਂ ਵਕੀਲਾਂ ਦੀ ਜਿਨ੍ਹਾਂ ਨੇ ਇਮਾਨ ਸਿੰਘ ਖਾਰਾ ਦੇ ਨਾਲ ਔਰ ਸਰਬਜੀਤ ਸਿੰਘ ਖਾਲਸਾ ਇਹਨਾਂ ਦੇ ਨਾਲ ਜਿਹੜਾ ਕਿ ਇਹਨਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਜਿਹੜਾ ਇੱਕ ਮੁੱਦਾ ਚੱਕਿਆ ਸੀ। ਮੈਂ ਪਹਿਲਾਂ ਵੀ ਇਸ ਤੇ ਵੀਡੀਓ ਪਾ ਚੁੱਕਿਆ, ਜਿਹੜਾ ਕਿ ਮੈਂ ਕਿਹਾ ਸੀ ਵੀ ਅੰਮ੍ਰਿਤਪਾਲ ਦੀ ਰਿਹਾਈ ਬਾਰੇ ਅਮਰੀਕਾ ਦੇ ਵਕੀਲਾਂ ਨੇ ਦਰਅਸਲ ਇਹ ਸਾਰੀ ਕਹਾਣੀ ਰਚੀ ਸੀ, ਤੇ ਮੇਰੇ ਚੈਨਲ ਤੇ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਜਿਹੜੀਆਂ ਮੈਂ ਪਹਿਲਾਂ ਵੀਡੀਓ ਪਾ ਚੁੱਕਿਆ, ਉਹਨਾਂ ਦੇ ਵਿੱਚ ਮੈਂ ਕਦੇ ਨਾ ਕਦੇ ਉਹਨਾਂ ਦੇ ਬਹੁਤ ਸਾਰੇ ਜ਼ਿਕਰ ਕੀਤੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ, ਬਹੁਤ ਜਲਦ ਹੋਣ ਜਾ ਰਹੇ ਨੇ। ਪਰ ਉਦੋਂ ਸਾਡੇ ਲੋਕਾਂ ਨੇ ਮੰਨਿਆ ਕਿ ਇਹ ਹੋ ਸਕਦਾ ਝੂਠ ਹੈ, ਪਰ ਨਹੀਂ, ਉਹ ਗੱਲ ਅੱਜ ਸੱਚ ਸਾਬਤ ਹੋ ਗਈ ਹੈ। ਤੇ ਤੁਹਾਡੇ ਸਾਹਮਣੇ ਮੈਂ ਇਹ ਗੱਲ ਦੇ ਜਿਹੜੇ ਸਬੂਤ ਨੇ, ਸਬੂਤਾਂ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਸਾਰੀ ਗੱਲ ਸ਼ੇਅਰ ਕਰੂੰਗਾ। ਤਾਂ ਮੇਰੀ ਅਪੀਲ ਆ ਵੀ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਆਪਣੀ ਸਿੱਖ ਕੌਮ ਦੇ ਵਿੱਚ, ਆਪਣੇ ਪੰਜਾਬ ਦੇ ਲੋਕਾਂ ਦੇ ਵਿੱਚ ਸ਼ੇਅਰ ਕੀਤਾ ਜਾਵੇ, ਤਾਂ ਕਿ ਆਪਣੇ ਲੋਕਾਂ ਤੱਕ ਇਹ ਮੈਸੇਜ ਜਾਵੇ ਕਿ ਜਿਹੜੀ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੂੰ ਉਡੀਕ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਹਰ ਰੋਜ਼ ਨੌਜਵਾਨੀ ਚਿੱਟੇ ਦਾ ਘਾਣ, ਯਾਨੀ ਇਹ ਸਰਕਾਰਾਂ ਨੇ ਜਿਹੜੀਆਂ ਇਹ ਚਿੱਟੇ ਦੇ ਨਾਲ ਸਾਡੇ ਲੋਕਾਂ ਨੂੰ ਮਾਰ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਤਾਂ ਮੈਂ ਤੁਹਾਡੇ ਸਾਹਮਣੇ ਤੇ ਪਹਿਲਾਂ ਬਿਆਨ ਸੁਣਾਉਂਗਾ ਵਕੀਲ ਇਮਾਨ ਸਿੰਘ ਖਾਰਾ ਤੋਂ। ਪਹਿਲਾਂ ਤੁਸੀਂ ਸਰਬਜੀਤ ਸਿੰਘ ਖਾਲਸਾ ਤੋਂ ਸੁਣੋ ਕਿ ਸਰਬਜੀਤ ਸਿੰਘ ਖਾਲਸਾ ਬਿਲਕੁਲ ਤਾਜ਼ੀ ਅਪਡੇਟ ਜਿਹੜੀ ਕਿ ਕਹਿ ਕੀ ਰਹੇ ਨੇ। ਤੁਸੀਂ ਇਹ ਅਪਡੇਟ ਸ਼ਾਇਦ ਸੁਣੀ ਵੀ ਨਹੀਂ ਹੋਊਗੀ, ਤਾਂ ਕਿ ਤੁਸੀਂ ਹੁਣ ਸੁਣੋਗੇ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ ਕਿ ਇਹ ਅਪਡੇਟ ਨਵੀਂ ਹੈ। ਔਰ ਦੂਜੀ ਗੱਲ, ਇਸ ਗੱਲ ਦੇ ਉੱਤੇ ਤੁਸੀਂ ਕੱਲੇ ਕੱਲੇ ਪੰਜਾਬੀ ਨੇ ਆਪਣਾ ਪਹਿਰਾ ਦੇਣਾ ਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਤਾਂ ਸੁਣੋ, ਮੈਂ ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਕਿ ਵਕੀਲ ਇਮਾਨ ਸਿੰਘ ਖਾਰਾ ਕੀ ਕਹਿੰਦੇ ਨੇ, ਉਹ ਵੀ ਮੈਂ ਤੁਹਾਨੂੰ ਸੁਣਾਉਂਗਾ। ਪਹਿਲਾਂ ਇਹ ਸੁਣੋ ਕਿ ਸਰਬਜੀਤ ਸਿੰਘ ਖਾਲਸਾ ਕੀ ਕਹਿੰਦੇ ਨੇ, ਸੁਣੋ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਵਕੀਲ ਨੇ।
ਹੂੰ।
ਉਹਨਾਂ ਨੇ ਜੋ ਹੰਬੜਾ ਮਾਰ ਰਹੇ ਹੈ ਅੰਮ੍ਰਿਤਪਾਲ ਜੀ ਦੇ ਲਈ, ਬਈ ਉਹਨੂੰ।
ਛੇਤੀ ਤੋਂ ਛੇਤੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਉਹ ਉਹਨਾਂ ਨੇ ਐਮਪੀਜ਼, ਅਮਰੀਕਾ ਦੇ ਐਮਪੀਜ਼ ਤੋਂ ਵੀ ਟਾਈਮ ਦਿੱਤਾ ਹੈ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਦਿੱਤਾ ਹੈ, ਤਾਂ ਕਿ ਕੋਈ ਨਾ ਕੋਈ ਕਾਰਵਾਈ ਕਰਕੇ ਆਪਾਂ ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਛੇਤੀ ਤੋਂ ਛੇਤੀ। ਕਿਉਂਕਿ ਗੱਲ ਇਹ ਹੈ ਵੀ ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਨਹੀਂ ਬਰਾਮਦ ਹੋਈ, ਨਾ ਆਰਮ ਨਾ ਐਮੂਨੀਸ਼ਨ, ਨਾ ਉਹਦੇ ਕਿਸੇ ਐਸੇ ਕੋਈ ਲਿੰਕ ਬਰਾਮਦ ਹੋਏ ਆ, ਫਿਰ ਵੀ ਉਸ ਤੇ ਐਨਐਸਏ ਲਾਈ ਹੈ ਜਿਹੜੀ ਕਿ ਨਹੀਂ ਬਣਦੀ। ਤੇ ਬਾਕੀ ਉਹ ਆਪਣੇ ਜਸਪ੍ਰੀਤ ਸਿੰਘ ਜੋ ਅਮਰੀਕਾ ਦੇ ਵਕੀਲ ਨੇ, ਬਹੁਤ ਹੰਭਲਾ ਮਾਰੀ ਜਾਂਦੇ ਆ, ਤੇ ਮੈਂ ਉਹਨਾਂ ਦਾ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਉਪਰਾਲਾ ਕਰ ਰਹੇ ਆ ਅੰਮ੍ਰਿਤਪਾਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਇਹ ਗੱਲ ਅਮਰੀਕਾ ਦੇ ਵਕੀਲਾਂ ਤੱਕ ਜਿਹੜੀ ਮੈਂ ਤੁਹਾਡੇ ਸਾਹਮਣੇ ਪਹਿਲਾਂ ਧਰੀ ਸੀ, ਕੁਝ ਵਿੱਚ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਕਹਿੰਦੇ ਸੀ ਵੀ ਇਹ ਗੱਲ ਕਿਤੇ ਝੂਠ ਨਾ ਹੋਵੇ, ਪਰ ਆਹ ਗੱਲ ਕੌਣ ਕਹਿ ਰਿਹਾ? ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਇੱਕ ਮੋਢੇ ਨਾਲ ਮੋਢਾ ਲਾ ਕੇ ਉਹਨੂੰ ਆਪਣਾ ਛੋਟਾ ਭਰਾ ਸਮਝਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਤਾਂ ਗੱਲ ਕੀ ਹੈ, ਮੈਂ ਤੁਹਾਡੇ ਸਾਹਮਣੇ ਹੁਣ ਪੂਰੀ ਸਾਫ਼ ਕਰ ਦਿੰਦਾ। ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਬਹੁਤ ਜਲਦ ਹੋਣ ਜਾ ਰਹੀ ਹੈ। ਹੁਣ ਸ਼ਹੀਦੀ ਦਿਹਾੜੇ ਜਿਹੜੇ ਚੱਲੀ ਜਾਂਦੇ ਨੇ, ਸਾਡੇ ਪੋਹ ਦੀਆਂ ਜਿਹੜੀਆਂ ਇਹ ਰਾਤਾਂ ਸਾਡੇ ਸ਼ਹੀਦਾਂ ਦੇ ਉੱਤੇ ਆਈਆਂ ਸੀ, ਇਹਨਾਂ ਨੂੰ ਲੈ ਕੇ ਤਾਂ ਦੇਖੋ ਤੁਹਾਨੂੰ ਵੀ ਪਤਾ ਕੋਈ ਖੁਸ਼ੀ ਨਹੀਂ ਮਨਾਉਂਦਾ, ਪਰ ਕਿਤੇ ਨਾ ਕਿਤੇ ਇੱਕ ਐਸੀ ਮੁਹਿੰਮ ਜਿਹੜੀ ਇਹ ਟਾਈਮ ਦੇ ਵਿੱਚ ਦੱਸੀ ਗਈ ਹੈ ਕਿ ਇਸ ਵਕਤ ਨੂੰ ਖਤਮ ਹੁੰਦੇ ਹੀ, ਪੋਹ ਖਤਮ ਹੁੰਦੇ ਹੀ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਦੇ ਉੱਤੇ ਹੋਣਗੇ। ਕਿਉਂ? ਕਿਉਂਕਿ ਪੰਜਾਬ ਤੋਂ ਕੋਸੋਂ ਦੂਰ ਇਸ ਸਰਕਾਰ ਨੇ ਉਹਨਾਂ ਨੂੰ ਬੰਦ ਕਰ ਦਿੱਤਾ, ਤਾਂ ਕਈ ਸਾਥੀ ਵੀ ਨਾਲ ਬੰਦ ਨੇ, ਉਹਨਾਂ ਦੀ ਵੀ ਗੱਲ ਮੈਂ ਤੁਹਾਨੂੰ ਦੱਸੂਗਾ। ਉਹਨਾਂ ਦੇ ਨਾਲ ਨਾਲ ਉਹਨਾਂ ਸਾਥੀਆਂ ਦੀ ਵੀ ਰਿਹਾਈ ਹੋਣੀ ਹੈ, ਕਿਉਂਕਿ ਜਿਹੜਾ ਇਹ ਐਕਟ ਲੱਗਿਆ, ਨੈਸ਼ਨਲ ਸਿਕਿਉਰਿਟੀ ਐਕਟ ਜਿਹਨੂੰ ਕਹਿ ਦਿੰਦੇ ਨੇ ਇੰਗਲਿਸ਼ ਦੇ ਵਿੱਚ, ਦਰਅਸਲ ਉਹਨੂੰ ਐਨਐਸਏ ਕਿਹਾ ਵੀ ਜਾਂਦਾ, ਪਰ ਉਹ ਜਿਹੜੀ ਧਾਰਾ ਉਹ ਦੇਸ਼ ਧਰੋਹ ਦੀ ਧਾਰਾ ਹੁੰਦੀ ਹੈ, ਉਹ ਸਾਰੇ ਜਾਣਦੇ ਆ। ਔਰ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਜਿਹੜਾ ਵਕੀਲਾਂ ਨੇ ਧੰਨਵਾਦ ਕੀਤਾ, ਇਹਨਾਂ ਨੇ ਵੀ ਵਕੀਲਾਂ ਦਾ ਵੀ, ਵਕੀਲਾਂ ਨੇ ਜਿਹੜਾ ਅਮਰੀਕਾ ਦੇ ਵਿੱਚੋਂ ਬਹੁਤ ਵੱਡਾ ਉਪਰਾਲਾ ਯਾਨੀ ਇੱਕ ਕੀਤਾ, ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਪੋਹ ਦਾ ਮਹੀਨਾ ਟੱਪਦਿਆਂ ਸਾਰ ਹੀ ਕਿਸੇ ਵੇਲੇ ਵੀ ਰਿਹਾਈ ਹੋ ਸਕਦੀ ਹੈ, ਕਿਉਂਕਿ ਜਿਹੜੇ ਗੁਪਤ ਰੂਪ ਦੇ ਵਿੱਚ ਵਕੀਲਾਂ ਨੇ ਇੱਕ ਦਬਾਅ ਬਣਾਇਆ ਗਿਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ, ਉਹ ਦੱਸ ਵੀ ਚੁੱਕਿਆ ਕਿ ਵਕੀਲਾਂ ਨੇ ਆਪਣੀ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉੱਥੋਂ ਦੇ ਰਾਸ਼ਟਰਪਤੀ ਤੱਕ ਦਾ ਯਾਨੀ ਸਾਥ ਮਿਲਿਆ, ਇਹ ਵੀ ਮੈਂ ਤੁਹਾਡੇ ਸਾਹਮਣੇ ਪਹਿਲਾਂ ਦੱਸ ਚੁੱਕਿਆ। ਔਰ ਹੁਣ ਪੰਜਾਬੀਓ ਗੱਲ ਇਹ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਦਾ ਮੈਸੇਜ ਹੈ, ਇਸ ਨੂੰ ਵੱਡੇ ਪੱਧਰ ਤੇ ਸਾਡੀ ਕੌਮ ਦੇ ਵਿੱਚ ਸ਼ੇਅਰ ਕਰਨਾ ਜ਼ਰੂਰੀ ਹੈ, ਤਾਂ ਕਿ ਹਰ ਇੱਕ ਨੌਜਵਾਨ ਸਿੱਖ ਜਿੰਨੀ ਆਪਣੀ ਕੌਮ ਹੈ ਉਹਨਾਂ ਤੱਕ ਇਹ ਮੈਸੇਜ ਮੇਰਾ ਵੀਰ ਜ਼ਰੂਰ ਜਾਵੇ। ਤਾਂ ਮੇਰੀ ਅਪੀਲ ਤੁਹਾਡੇ ਅੱਗੇ ਹੀ ਹੈ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਤੇ।